ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਵੀ ਤੁਸੀਂ ਇਬਾਦਤ ਕਰਨ ਬੈਠੋ ਜਾਂ ਸਿਮਰਨ ਕਰਨ ਬੈਠੋ, ਸੋ ਜੋ ਗੁਰੂ ਤੋਂ ਨਾਮ ਸ਼ਬਦ ਮਿਲਿਆ ਹੈ ਉਹਦਾ ਜਦੋਂ ਅਸੀਂ ਉਚਾਰਨ ਕਰਨ ਬੈਠਦੇ ਹਾਂ ਤਾਂ ਇੱਕ ਚੀਜ਼ ਕੋਲ ਜ਼ਰੂਰ ਰੱਖਿਆ ਕਰੋ ਜਿਹਦੇ ਨਾਲ ਤੁਹਾਨੂੰ ਲਾਭ ਮਿਲੇਗਾ। ਸੋ ਆਪਾਂ ਇੱਕ ਕਰਮ ਦੱਸਣਾ ਹੈ, ਸੋ ਕਰਮ ਤੁਸੀਂ ਕਰਨਾ ਨਾ ਕਰਨਾ ਇਹ ਤੁਹਾਡੇ 'ਤੇ ਹੈ। ਵੈਸੇ ਅਸੀਂ ਕੋਸ਼ਿਸ਼ ਕਰੀਦੀ ਆ ਕਿ ਤੁਹਾਨੂੰ ਕੋਈ ਨਾ ਕੋਈ ਕਰਮ ਦੱਸਿਆ ਜਾਵੇ ਜਿਹਦੇ ਨਾਲ ਤੁਸੀਂ ਕੋਈ ਚੰਗਾ ਕਰਮ ਤਾਂ ਕਰ ਸਕੋ ਅਤੇ ਉਹ ਤੁਹਾਡੇ ਕੰਮ ਹੀ ਆਵੇਗਾ, ਕਿਉਂਕਿ ਨਾਮ ਸਿਮਰਨ ਅਸੀਂ ਸਭ ਜਾਣਦੇ ਹਾਂ ਕਿ ਹੁੰਦਾ ਹੀ ਨਹੀਂ, ਜਿੰਨੀ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਪਰ ਉਹ ਨਾਕਾਮ ਹੋ ਜਾਂਦੀ ਹੈ। ਸੋ ਕੋਸ਼ਿਸ਼ ਇਨਸਾਨ ਕਰਦਾ ਹੈ ਕਿ ਜਦੋਂ ਅਸੀਂ ਕੋਈ ਵੀਡੀਓ ਸੁਣਦੇ ਹਾਂ ਚੰਗੀ, ਕਿਤੇ ਸਤਸੰਗ ਸੁਣਦੇ ਹਾਂ, ਕੋਸ਼ਿਸ਼ ਕਰਦੇ ਕਿ ਨਹੀਂ ਬਸ ਅੱਜ ਤੋਂ ਅਸੀਂ ਨਾਮ ਸਿਮਰਨ ਕਰਨਾ, ਕਿਉਂਕਿ ਇਹਦੇ ਵਿੱਚ ਹੀ ਸਭ ਕੁਛ ਆ। ਸੋ ਜੋ ਨਾਮ ਸਿਮਰਨ ਦੇ ਵਿੱਚ ਮਿਲਦਾ ਹੈ ਉਹ ਕਿਤੇ ਵੀ ਅਸੀਂ ਦੁਨੀਆ 'ਤੇ ਚੱਲ ਜਾਈਏ ਸਾਨੂੰ ਉਹ ਮਨ ਨੂੰ ਸ਼ਾਂਤੀ ਜਾਂ ਫਿਰ ਉਹ ਚੀਜ਼ਾਂ ਨਹੀਂ ਮਿਲ ਸਕਦੀਆਂ ਜੋ ਸਾਨੂੰ ਨਾਮ ਸਿਮਰਨ ਦੇ ਵਿੱਚੋਂ ਮਿਲਦੀਆਂ ਆ। ਜੋ ਤਾਕਤ ਸ਼ਕਤੀਆਂ ਕਹਿ ਦਈਏ, ਉਹ ਇੱਕ ਰੂਹ ਨੂੰ ਤਾਕਤ ਮਿਲਦੀ ਹੈ, ਉਹ ਨਾਮ ਸਿਮਰਨ ਤੋਂ ਮਿਲਣੀ ਹੈ। ਅਤੇ ਜਿਹੜਾ ਇਨਸਾਨ ਨਾਮ ਸਿਮਰਦਾ ਹੈ ਉਹ ਕਦੇ ਕਿਸੇ ਤੋਂ ਡਰਦਾ ਨਹੀਂ, ਕਿਉਂਕਿ ਇੰਨੀ ਕੁ ਆਤਮਾ ਮਜ਼ਬੂਤ ਹੋ ਜਾਂਦੀ ਆ, ਉਹ ਫੈਸਲਾ ਲੈਣ ਲੱਗਾ ਕਦੇ ਨਹੀਂ ਇਨਸਾਨ ਡਰੇਗਾ, ਨਾ ਹੀ ਰਿਸ਼ਤੇ ਨਾਤਿਆਂ ਦੀ ਪਰਵਾਹ ਕਰੇਗਾ, ਜਿਹੜਾ ਬੰਦਗੀ ਨਾਲ ਜੁੜਿਆ ਹੋਵੇਗਾ ਅਤੇ ਸੱਚਾਈ ਦੇ ਰਸਤੇ 'ਤੇ ਚੱਲੇਗਾ। ਸੋ ਨਾਮ ਸਿਮਰਨ ਦੇ ਵਿੱਚ ਪਾਵਰ ਬਹੁਤ ਹੁੰਦੀ ਹੈ। ਸ਼ਬਦ ਚਾਹੇ ਤੁਹਾਨੂੰ ਸੁਣਨ 'ਚ ਦੇਖਣ 'ਚ ਛੋਟਾ ਜਿਹਾ ਹੀ ਲੱਗਦਾ ਹੈ, ਪਰ ਉਹ ਸ਼ਬਦ ਦੇ ਵਿੱਚ ਪਾਵਰ ਇੰਨੀ ਕੁ ਹੁੰਦੀ ਆ ਕਿ ਇਨਸਾਨ ਆਪਣੇ ਜਨਮਾਂ ਬਾਰੇ ਵੀ ਪਤਾ ਕਰ ਸਕਦਾ ਆ। ਜੇਕਰ ਇਨਸਾਨ ਚਾਹਵੇ ਕਿ ਮੈਂ ਪਤਾ ਇਹ ਲਗਾਉਣਾ ਹੈ ਕਿ ਮੈਂ ਕਿੱਥੋਂ ਆਇਆ ਹਾਂ ਅਤੇ ਕੀ ਕਰਕੇ ਆਇਆ ਹਾਂ, ਇਹ ਸਭ ਕੁਛ ਇੱਕ ਨਾਮ ਸ਼ਬਦ ਦੇ ਥਰੂ ਹੀ ਮਿਲ ਸਕਦਾ ਆ। ਦੇਖ ਸਕਦੇ ਹਾਂ, ਸਭ ਕੁਛ ਜਾਣ ਸਕਦੇ ਹਾਂ। ਸੋ ਗੱਲ ਇੰਨੀ ਕੁ ਹੈ ਕਿ ਉਨੀ ਭਗਤੀ ਹੁੰਦੀ ਨਹੀਂ। ਸੋ ਬਾਕੀ ਹੁਣ ਇੱਥੇ ਆਪਾਂ ਇਹ ਗੱਲ ਕਰਾਂਗੇ ਕਿ ਜਦੋਂ ਵੀ ਨਾਮ ਸ਼ਬਦ ਕਰਨਾ ਹੈ ਤਾਂ ਇੱਕ ਚੀਜ਼ ਕੋਲ ਜ਼ਰੂਰ ਰੱਖਣੀ ਆ ਜਿਹਦੇ ਨਾਲ ਤੁਹਾਡਾ ਜੋ ਵੀ ਦੁੱਖ ਹੈ, ਪਰੇਸ਼ਾਨੀ ਹੈ, ਉਹ ਦੂਰ ਹੋਵੇਗੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਪਹਿਲਾਂ ਇੱਥੇ ਇੱਕ ਬੇਨਤੀ ਕਰਦੇ ਹਾਂ ਕਿ ਵੀਡੀਓ ਨੂੰ ਪੰਜ ਮਿੰਟ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਪੰਜ ਮਿੰਟ ਦੇ ਵਿੱਚ ਜੋ ਅਸੀਂ ਕੰਮ ਦੀ ਗੱਲ ਸਮਝਾਈ ਦੀ ਆ ਅਤੇ ਤਿੰਨ ਚਾਰ ਮਿੰਟ ਦੇ ਕੁਝ ਕਮੈਂਟ ਹੁੰਦੇ ਆ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਪੀਰਾਂ ਦੇ ਨਾਲ ਮਾਤਾ ਚੱਲਦੀ ਹੈ, ਸੋ ਉਹਨਾਂ ਦਾ ਭੋਗ ਕਿਵੇਂ ਲਗਾਈਏ। ਸੋ ਦੇਖੋ, ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਆ, ਸੋ ਮੰਗਲਵਾਰ ਦੇ ਦਿਨ ਜੇਕਰ ਥੋੜ੍ਹਾ ਜਿਹਾ ਪ੍ਰਸ਼ਾਦ ਤਿਆਰ ਕਰਨ, ਕੜਾਹੀ ਪ੍ਰਸ਼ਾਦ ਤਿਆਰ ਕਰੋ। ਸੋ ਉਹ ਪ੍ਰਸ਼ਾਦ ਦਾ ਭੋਗ ਮੰਗਲਵਾਰ ਦੇ ਦਿਨ ਜਦੋਂ ਵੀ ਲਗਾਉਣਾ ਹੈ, ਸੋ ਪੀਰਾਂ ਫਕੀਰਾਂ ਦਾ ਜੇਕਰ ਚਿਰਾਗ ਰੌਸ਼ਨ ਹੁੰਦਾ ਹੈ ਅਤੇ ਪੀਰਾਂ ਫਕੀਰਾਂ ਦੇ ਮੂਹਰੇ ਹੀ ਅਰਦਾਸ ਬੇਨਤੀ ਕਰਨੀ ਆ ਕਿ ਮਹਾਮਾਈ ਦੇ ਨਾਮ ਦਾ ਪ੍ਰਸ਼ਾਦ ਹੈ, ਕਬੂਲ ਕਰਾ ਦਿਓ। ਜਦੋਂ ਅਰਦਾਸ ਬੇਨਤੀ ਆਪਾਂ ਢੰਗ ਨਾਲ ਕਰਦੇ, ਕਿਉਂਕਿ ਵੱਖਰਾ ਕਰਕੇ ਨਹੀਂ ਚੱਲਣਾ।
ਜੇਕਰ ਤਾਂ ਪਹਿਲਾਂ ਤੋਂ ਤੁਹਾਡੇ ਘਰ ਵਿੱਚ ਮਹਾਮਾਈ ਦੀ ਵੀ ਜੋਤ ਜਗਦੀ ਆ ਤੇ ਵੱਖਰੀ ਗੱਲ ਹੈ। ਸੋ ਜੇਕਰ ਨਹੀਂ ਜਗਦੀ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਤਾਂ ਫਿਰ ਉੱਥੇ ਪੀਰਾਂ ਨੂੰ ਮੂਹਰੇ ਰੱਖ ਕੇ ਤੁਸੀਂ ਇਹ ਇੱਕ ਕਰਮ ਕਰ ਸਕਦੇ ਆ। ਸੋ ਉਹਨਾਂ ਦੇ ਨਾਮ ਦਾ ਪ੍ਰਸ਼ਾਦ ਅਤੇ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰਕੇ ਕਬੂਲ ਕਰਾ ਸਕਦੇ ਆ, ਕਿਉਂਕਿ ਪਹਿਲ ਉਹਨੂੰ ਦੇਣੀ ਹੈ ਜਿਹਦੀ ਸਰਦਾਰੀ ਆ, ਜਿਹਦਾ ਚਿਰਾਗ ਰੋਸ਼ਨ ਹੁੰਦਾ ਹੈ। ਸੋ ਇਸ ਕਰਕੇ ਹਮੇਸ਼ਾ ਪਹਿਲ ਆਪਣੇ ਪੀਰੋ ਮੁਰਸ਼ਿਦ ਨੂੰ ਦਿਓ। ਕੋਈ ਵੀ ਕਰਮ ਕਰਨ ਲੱਗਦੇ ਹੋ, ਪਹਿਲਾਂ ਅਰਦਾਸ ਬੇਨਤੀ ਆਪਣੇ ਪੀਰੋ ਮੁਰਸ਼ਿਦ ਅੱਗੇ ਹੀ ਕਰਨੀ ਚਾਹੀਦੀ ਹੈ। ਸੋ ਹੁਣ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਇਹਨਾਂ ਨੇ ਕਮੈਂਟ ਕੀਤਾ ਹੋਇਆ ਆ, ਕਮੈਂਟਾਂ ਵਿੱਚ ਲਿਖਿਆ ਹੈ, ਇੰਨੀ ਵੀਡੀਓ ਤੇ ਕਮੈਂਟ ਜਿਸ ਤੇ ਕੀਤਾ ਹੈ ਉਹਦੇ ਤੇ ਆਪਾਂ ਦੱਸਿਆ ਸੀ ਐਤਵਾਰ ਨੂੰ ਦਲੀਏ ਵਾਲਾ ਕਰਮ ਕਰਨ ਨੂੰ। ਸੋ ਉੱਤੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਮੈਮ ਇਹ ਕਰਮ ਕਰਨਾ ਕਦੋਂ ਹੈ, ਸਵੇਰ ਨੂੰ ਜਾਂ ਸ਼ਾਮ ਨੂੰ? ਵੈਸੇ ਉਹ ਕਮੈਂਟ ਦੇ ਵਿੱਚ ਸਪੈਲਿੰਗ ਮਿਸਟੇਕ ਆ, ਸੋ ਇਸ ਕਰਕੇ ਕਹੀਦਾ ਕਿ ਪੰਜਾਬੀ ਵਿੱਚ ਹੀ ਕਮੈਂਟ ਕਰ ਲਓ, ਸੋ ਸਮਝ ਵਿੱਚ ਆਉਂਦੇ ਆ। ਇਹ ਤੁਹਾਡੀ ਇੱਛਾ ਹੈ ਕਿ ਤੁਸੀਂ ਕਦੋਂ ਕਰਨਾ ਚਾਹੁੰਦੇ, ਕਦੋਂ ਤੁਹਾਡੇ ਕੋਲ ਟਾਈਮ ਹੈ। ਸਵੇਰ ਦੇ ਸਮੇਂ ਵੀ ਕਰ ਸਕਦੇ ਆ। ਵੈਸੇ ਪੀਰਾਂ ਫਕੀਰਾਂ ਦੇ ਜ਼ਿਆਦਾ ਤੱਕ ਜੋ ਕਰਮ ਹੈ ਉਹ ਸ਼ਾਮ ਦੇ ਵੇਲੇ ਕੀਤੇ ਜਾਂਦੇ ਆ, ਤਿੰਨ ਤੋਂ ਚਾਰ ਵਜੇ ਤੋਂ ਬਾਅਦ ਹੀ। ਸੋ ਬਾਕੀ ਆਪਣਾ ਟਾਈਮ ਦੇਖੋ ਕਿ ਤੁਹਾਨੂੰ ਟਾਈਮ ਕਦੋਂ ਮਿਲਦਾ ਹੈ। ਸੋ ਬਾਕੀ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਹੈ ਤੇ ਤੁਸੀਂ ਇਹ ਕਰਮ ਕਿਸੇ ਵੀ ਟਾਈਮ ਕਰ ਸਕਦੇ ਆ, ਜਦੋਂ ਵੀ ਫ੍ਰੀ ਟਾਈਮ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ ਕਿ ਜਦੋਂ ਵੀ ਸਿਮਰਨ ਕਰਨ ਬੈਠਣਾ ਹੈ, ਸੋ ਕੋਈ ਪੀਰਾਂ ਦਾ ਕਲਮਾ ਹੈ ਜਾਂ ਗੁਰੂ ਨੇ ਨਾਮ ਸ਼ਬਦ ਬਖਸ਼ਿਆ ਆ ਜਾਂ ਫਿਰ ਪਾਠ ਕਰਦੇ ਆ, ਤਾਂ ਉਸ ਸਮੇਂ ਤੁਸੀਂ ਕੋਲ ਇੱਕ ਗਲਾਸ ਪਾਣੀ ਦਾ ਜ਼ਰੂਰ ਰੱਖਿਆ ਕਰੋ। ਸੋ ਜਦੋਂ ਵੀ ਨਾਮ ਸਿਮਰਨ ਕਰਨ ਬਹਿਣਾ ਹੈ, ਜੇਕਰ ਤੁਸੀਂ ਇੱਕ ਕਰਮ ਕਰੋਗੇ, ਇਹਦਾ ਤੁਹਾਨੂੰ ਬਹੁਤ ਹੀ ਲਾਭ ਮਿਲੇਗਾ। ਜਿਹੜੀਆਂ ਰੂਹਾਂ ਸਿਮਰਨ ਕਰਨ ਬਹਿੰਦੀਆਂ ਆ, ਕਈ ਵਾਰ ਸਿਮਰਨ ਕਰਦੇ ਕਰਦੇ ਤਬਕ ਜਾਣਾ, ਡਰ ਜਾਣਾ ਜਾਂ ਕੁਛ ਇਹੋ ਜਿਹਾ ਨਜ਼ਰ ਆ ਜਾਣਾ, ਸੋ ਇੱਕ ਤਾਂ ਇਹ ਲਾਭ ਮਿਲੇਗਾ। ਸੋ ਦੂਸਰਾ, ਜਿਹੜੇ ਠੀਕ ਨਹੀਂ ਰਹਿੰਦੇ ਜਾਂ ਘਰ ਦਾ ਕੋਈ ਮੈਂਬਰ ਵਾ ਉਹਨੂੰ ਆਰਾਮ ਨਹੀਂ ਆਉਂਦਾ, ਜਾਂ ਕੋਈ ਬੱਚਾ ਬਿਮਾਰ ਰਹਿੰਦਾ ਹੈ, ਰਾਤ ਨੂੰ ਡਰ ਜਾਂਦਾ ਹੈ, ਤਬਕ ਜਾਂਦਾ ਆ, ਸੋ ਕੋਲ ਜਲ ਰੱਖਿਆ ਹੋਵੇਗਾ। ਜਿੰਨਾ ਚਿਰ ਵੀ ਤੁਸੀਂ ਤਸਬੀਹ ਫੇਰਦੇ ਹੋ ਜਾਂ ਸਿਮਰਨ ਕਰਦੇ ਹੋ ਅਤੇ ਉਹ ਜਲ ਵਿੱਚ ਪਾਵਰ ਇੱਕ ਆ ਜਾਂਦੀ ਹੈ ਜਿੱਦਾਂ ਜਿੱਦਾਂ ਅਸੀਂ ਨਾਮ ਸਿਮਰਦੇ ਹਾਂ, ਕਿਉਂਕਿ ਉਹ ਜਲ ਨੇ ਨਾਮ ਸ਼ਬਦ ਸੁਣਿਆ ਹੁੰਦਾ ਆ, ਸੋ ਇਸ ਕਰਕੇ ਉਹਦੇ ਵਿੱਚ ਉਹ ਪਾਵਰ ਆ ਜਾਂਦੀ ਹੈ ਜਲ ਵਿੱਚ। ਅਤੇ ਉਹ ਜਲ ਤੁਸੀਂ ਆਪਣੇ ਬੱਚਿਆਂ ਨੂੰ ਜਾਂ ਫਿਰ ਜੇ ਉਹ ਕੋਈ ਠੀਕ ਨਹੀਂ ਹੈ ਉਹਨੂੰ ਦੇ ਸਕਦੇ ਆ। ਹਰ ਰੋਜ਼ ਇਹ ਕਰਮ ਕਰੋ, ਇਹਦੇ ਨਾਲ ਕਾਫੀ ਹੱਦ ਤੱਕ ਲਾਭ ਮਿਲੇਗਾ। ਜੇਕਰ ਕੋਈ ਛੋਟਾ ਬੱਚਾ ਹੈ, ਡਰਦਾ ਹੈ, ਤਬਕਦਾ ਹੈ, ਉਹਨੂੰ ਦਿੰਦੇ ਹੋ ਤਾਂ ਉਹ ਪ੍ਰੋਬਲਮ ਜਿਹੜੀ ਆ ਹਟ ਜਾਵੇਗੀ। ਇਹ ਤੁਹਾਡੇ 'ਤੇ ਹੈ ਕਿ ਤੁਸੀਂ ਕਰਮ ਨੂੰ ਵਿਸ਼ਵਾਸ ਰੱਖ ਕੇ ਕਰ ਸਕਦੇ ਹੋ। ਸੋ ਵਿਸ਼ਵਾਸ ਰੱਖ ਕੇ ਕਰਮ ਕੋਈ ਵੀ ਕਰ ਲਓ, ਉਹਦਾ ਲਾਭ ਜ਼ਰੂਰ ਮਿਲਦਾ ਆ। ਇੱਦਾਂ ਨਹੀਂ ਹੈ ਕਿ ਹੁਣ ਆਪਾਂ ਜਦੋਂ ਕੋਈ ਕੰਮ ਕਰਦੇ ਹਾਂ, ਆਪਾਂ ਆਸ ਰੱਖ ਕੇ ਕਰਦੇ ਹਾਂ ਕਿ ਅਸੀਂ ਆਹ ਕੰਮ ਕਰਾਂਗੇ ਅਤੇ ਸਾਨੂੰ ਇਹਦਾ ਪੈਸਾ ਮਿਲਣਾ। ਸੋ ਇਸੇ ਤਰ੍ਹਾਂ ਮਾਲਕ ਦੇ ਨਾਮ 'ਤੇ ਵਿਸ਼ਵਾਸ ਰੱਖ ਕੇ ਕਰਮ ਕੀਤਾ ਜਾਵੇ ਤਾਂ ਉਹਦਾ ਵੀ ਲਾਭ ਜ਼ਰੂਰ ਮਿਲਦਾ ਆ, ਕਿਉਂਕਿ ਸਾਨੂੰ ਵਿਸ਼ਵਾਸ ਹੁੰਦਾ ਕਿ ਅਸੀਂ ਆਹ ਕੰਮ ਕਰਨਾ ਜਾਂ ਆਹ ਕਰਮ ਕਰਨਾ ਅਤੇ ਸਾਨੂੰ ਇਹਦੇ ਨਾਲ ਕੁਝ ਨਾ ਕੁਝ ਮਿਲਣਾ ਹੈ। ਸੋ ਜਿਸ ਤਰ੍ਹਾਂ ਅਸੀਂ ਕੰਮ ਨੂੰ ਇਹ ਸਮਝ ਕੇ ਕਰਦੇ ਹਾਂ ਕਿ ਅਸੀਂ ਆਹ ਕੰਮ ਕਰਾਂਗੇ ਤਾਂ ਸਾਨੂੰ ਇਹਦਾ ਲਾਭ ਮਿਲਣਾ, ਇਸੇ ਤਰ੍ਹਾਂ ਸਮਝਿਆ ਕਰੋ ਕਿ ਪਰਮਾਤਮਾ ਦੇ ਨਾਮ 'ਤੇ ਜੋ ਅਸੀਂ ਕਰਮ ਕਰਦੇ ਹਾਂ ਇਹਦਾ ਵੀ ਸਾਨੂੰ ਲਾਭ ਮਿਲਣਾ ਆ।
ਸੋ ਜੋ ਲਾਭ ਇਹ ਪਰਮਾਤਮਾ ਦੇ ਨਾਮ 'ਤੇ ਕੀਤੇ ਹੋਏ ਕਰਮਾਂ ਦਾ ਮਿਲਣਾ ਹੈ, ਉੱਦਾਂ ਦਾ ਲਾਭ ਸਾਨੂੰ ਕਿਤਿਓਂ ਵੀ ਨਹੀਂ ਮਿਲ ਸਕਦਾ। ਸੋ ਵਿਸ਼ਵਾਸ ਰੱਖ ਕੇ ਕਰਮ ਚੰਗੇ ਕਰਨੇ ਸ਼ੁਰੂ ਕਰ ਦਿਓ, ਸਭ ਦੁੱਖਾਂ ਦਾ ਛੁਟਕਾਰਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਬਾਕੀ ਜਦੋਂ ਤੁਸੀਂ ਜਲ ਰੱਖ ਕੇ ਸਿਮਰਨ ਕਰਦੇ ਹੋ ਤਾਂ ਜਿਨ੍ਹਾਂ ਦਾ ਮਨ ਨਹੀਂ ਟਿਕਦਾ ਸਿਮਰਨ ਦੇ ਵਿੱਚ, ਆਲਸ ਆਉਂਦਾ ਹੈ, ਸੋ ਉੱਥੇ ਵੀ ਇਹ ਕਰਮ ਅਸਰ ਦਿਖਾਏਗਾ। ਸੋ ਕਰਨਾ ਰੈਗੂਲਰ ਹੈ, ਹਰ ਰੋਜ਼ ਕਰਨਾ ਸ਼ੁਰੂ ਕਰ ਦਿਓ। ਹਫ਼ਤਾ ਦਸ ਦਿਨ ਤੁਸੀਂ ਲਗਾਤਾਰ ਕਰਕੇ ਦੇਖੋ, ਤੁਹਾਨੂੰ ਫਰਕ ਆਪ ਨਜ਼ਰ ਆਵੇਗਾ। ਕੋਈ ਵੀ ਕੰਮ ਜ਼ਿੰਦਗੀ ਵਿੱਚ ਜਿੰਨਾ ਚਿਰ ਅਸੀਂ ਉਹਦੀ ਸ਼ੁਰੂਆਤ ਨਹੀਂ ਕਰਾਂਗੇ, ਉਨਾ ਚਿਰ ਅਸੀਂ ਫਾਇਦਾ ਨਹੀਂ ਲੈ ਸਕਦੇ। ਸੋ ਜਦੋਂ ਅਸੀਂ ਕੋਈ ਵੀ ਕੰਮ ਨੂੰ ਹੱਥ ਪਾਵਾਂਗੇ, ਇੱਕ ਵਾਰ ਸ਼ੁਰੂਆਤ ਕਰਕੇ ਦੇਖੋ, ਮੰਜ਼ਿਲ ਤੱਕ ਉਹ ਪਰਮਾਤਮਾ ਆਪ ਪਹੁੰਚਾ ਦਿੰਦਾ ਹੈ।
ਕਿਉਂਕਿ
ਜਦੋਂ ਇੱਕ ਦਰਦਾ ਹੋ ਕੇ ਇਨਸਾਨ ਬੈਠ ਜਾਂਦਾ, ਇੱਕ ਨਾ ਇੱਕ ਦਿਨ ਖੈਰ ਉਹ ਫਿਰ ਪਰਮਾਤਮਾ ਜ਼ਰੂਰ ਪਾਉਂਦਾ ਆ, ਉਹਨੂੰ ਖੈਰ ਪਾਉਣੀ ਪੈਂਦੀ ਝੋਲੀ, ਕਿਉਂਕਿ ਅਸੀਂ ਇੱਕ ਦਰ ਦੇ ਹੋ ਕੇ ਜਿੰਨਾ ਚਿਰ ਬੈਠਾਂਗੇ ਨਹੀਂ ਤੇ ਉਨਾ ਚਿਰ ਕਿਵੇਂ ਅਸੀਂ ਕੁਝ ਲੈ ਸਕਦੇ ਹਾਂ। ਸੋ ਜਦੋਂ ਅਸੀਂ ਇੱਕ ਦਰ ਦੇ ਹੋ ਕੇ ਬੈਠ ਗਏ, ਮਨ ਨੂੰ ਟਿਕਾ ਲਿਆ ਕਿ ਚਾਹੇ ਜੋ ਮਰਜ਼ੀ ਹੋ ਜਾਵੇ, ਸਾਨੂੰ ਇੱਥੋਂ ਸਭ ਕੁਛ ਮਿਲ ਸਕਦਾ, ਤਾਂ ਫਿਰ ਉਹ ਪਰਮਾਤਮਾ ਸਭ ਕੁਛ ਹੀ ਸਮਾਂ ਆਉਣ 'ਤੇ ਦੇ ਦਿੰਦਾ ਹੈ। ਸਬਰ ਦੇਖਦਾ ਹੈ ਇਨਸਾਨ ਦਾ, ਜੋ ਕਿ ਇਨਸਾਨ ਕਰ ਨਹੀਂ ਪਾਉਂਦਾ। ਜੇਕਰ ਇੱਕ ਵਾਰ ਤੁਸੀਂ ਸਬਰ ਕਰਕੇ ਇੱਕ ਦਰ ਦੇ ਹੋ ਕੇ ਬੈਠ ਜਾਓ ਅਤੇ ਚੰਗਾ ਕਰਮ ਕਰਨਾ ਸ਼ੁਰੂ ਕਰ ਦਿਓ, ਫਿਰ ਦੇਖੋ ਪਰਮਾਤਮਾ ਦੀ ਕਿਰਪਾ ਕਿਵੇਂ ਦਿਨ ਬਦਲਦੀ ਹੈ। ਸੋ ਦਿਨ ਬਦਲਣ ਲੱਗਿਆਂ ਟਾਈਮ ਨਹੀਂ ਲੱਗਦਾ, ਸੋ ਸਮਾਂ ਉਦੋਂ ਲੱਗਦਾ ਹੈ ਕਿ ਜਦੋਂ ਇਨਸਾਨ ਮਿਹਨਤ ਕਰਨੀ ਸ਼ੁਰੂ ਕਰਦਾ ਆ, ਕਿਉਂਕਿ ਪਰਮਾਤਮਾ ਸਬਰ ਦੇਖਦਾ ਹੈ ਅਤੇ ਪਰਖਦਾ ਹੈ। ਸੋ ਜਿੱਦਣ ਪਰਮਾਤਮਾ ਨੇ ਦਿਨ ਫੇਰਨੇ ਆ, ਸੋ ਚੰਗਾ ਸਮਾਂ ਲਿਆਉਣਾ ਆ, ਫਿਰ ਉੱਦਣ ਖੁਦ ਨੂੰ ਵੀ ਇਨਸਾਨ ਨੂੰ ਪਤਾ ਨਹੀਂ ਚੱਲਦਾ ਕਿ ਕਦ ਕਿੱਧਰੋਂ ਕੋਈ ਹੈਲਪ ਹੋ ਗਈ, ਕਦ ਕਿੱਧਰੋਂ ਕਿਰਪਾ ਹੋ ਗਈ, ਕੁਝ ਸਮਝ ਨਹੀਂ ਆਉਂਦੀ। ਬਸ ਉੱਥੇ ਫਿਰ ਇਨਸਾਨ ਨੂੰ ਇੱਕ ਸਿਰਫ ਆਪਣੇ ਮਾਲਕ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਆ ਕਿ ਕਰਨ ਕਰਾਉਣ ਵਾਲਾ ਸਾਡਾ ਪਰਮਾਤਮਾ ਹੈ। ਕਦੇ ਵੀ ਆਪਣੇ ਆਪ ਨੂੰ ਨਹੀਂ ਇਹ ਅਹੁਦਾ ਦੇਣਾ ਕਿ ਅਸੀਂ ਮਿਹਨਤ ਕੀਤੀ ਤਾਂ ਇਹ ਸਭ ਕੁਛ ਹੋਇਆ, ਪਰਮਾਤਮਾ ਦੀ ਕਿਰਪਾ ਤੋਂ ਬਗੈਰ ਕੁਝ ਨਹੀਂ ਹੁੰਦਾ। ਸੋ ਜਿਹੜੀਆਂ ਵੀ ਰੂਹਾਂ ਪਰਮਾਤਮਾ ਦੀ ਸੇਵਾ ਕਰਦੀਆਂ, ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ, ਨਾਮ ਸਿਮਰਦੀਆਂ ਆ, ਸੋ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਜੀ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।